ਰਜਨੀ ਆਖੇ ਸੁਣ ਵੇ ਬਾਬੁਲ, ਮੈਂ ਭਾਗਾਂ ਦਾ ਖਾਵਾਂ, ਉਹਦਾ ਖਾਵਾਂ ਉਹਦਾ ਪਾਵਾਂ, ਰੱਬੀ ਸੁੱਖ ਹੰਢਾਵਾਂ। ਐਨਾ ਸੁਣ ਹੰਕਾਰੀ ਰਾਜਾ ਪਿੰਗਲਾ ਇੱਕ ਮੰਗਾਏ, ਨਾਜਾਂ ਦੇ ਨਾਲ ਪਾਲੀ ਧੀ ਨੂੰ ਘੋੜੀ ਦੇ ਲੜ ਲਾਏ। ਭਾਗ ਸਮਝ ਕੇ ਤੁਰ ਪਈ ਰਜਨੀ, ਨਾ ਕੋਈ ਹਰਖ ਜਤਾਏ। ਮੈਲੇ ਕੱਪੜੇ ਤਨ ਮਨ ਲੀਰਾਂ ਦਰ ਦਰ ਮੰਗਣ ਜਾਏ। ਰੋਗੀ ਪਤੀ ਦੀ ਸੇਵਾ ਕਰਦੀ ਭੋਰਾ ਨਾ ਘਬਰਾਏ। ਇੱਕ ਦਿਨ ਉਹਦੇ ਭਾਗ ਜਾਗ ਪਏ, ਰੱਬ ਨੇ ਕਲਾ ਵਿਖਾਈ। ਬੇਰੀ ਦੀ ਇੱਕ ਸ਼ਾਖਾ ਹੇਠਾਂ ਛੱਪੜੀ ਨਜ਼ਰੀਂ ਆਈ। ਕਾਲਿਓਂ ਚਿੱਟੇ ਕਾਗ ਵੇਖ ਕੇ ਪਿੰਗਲੇ ਡੁਬਕੀ ਲਾਈ। ਉਹ ਥਾਂ ਐਸੀ ਪਾਕ ਪਵਿੱਤਰ ਦੁੱਖ ਭੰਜਨ ਅਖਵਾਈ। ਉਧਰ ਹੋਣੀ ਕਰਦੀ ਤਾਂਡਵ, ਵੇਖੋ ਪ੍ਰਭ ਦੀ ਮਾਇਆ। ਰਾਜਾ ਪਿਤਾ ਕੰਗਾਲ ਹੋ ਗਿਆ, ਕਾਸਾ ਹੱਥ ਫੜਾਇਆ। ਬਣ ਕੇ ਭਿਖਾਰੀ ਰਾਜਾ ਬਾਬਲ ਦਾ ਰਜਨੀ ਦੇ ਆਇਆ। ਕਿਉਂ ਹੰਝੂ ਹੱਥੀਂ ਕਾਸਾ, ਮੁਖੋਂ ਏ ਫਰਮਾਇਆ, ਧੀਏ ਮਾਫ ਕਰੀਂ ਪਾਪੀ ਪਾਪ ਕਮਾਇਆ।